ਹੁਣ ਅਬਦੀ ਗਿਆਤ ਲਈ ਅਰਜ਼ ਕਰਾਂ ਭਾਰਤ ਦੇ ਪ੍ਰਾਚੀਨ ઋਸ਼ੀ ਅਨੇ ਜਿਨ੍ਹਾਂ ਦਾ ਮਨ ਚੁੱਪ ਕਰ ਗਿਆ ਮੋਨੀ ਹੋ ਗਏ ਜਿਨ੍ਹਾਂ ਦਾ ਮਨ ਚੁੱਪ ਕਰ ਜਾਏ ਮੋਨੀ ਉਹਨਾਂ ਨੂੰ ਆਖਿਆ ਗਿਆ ਜੋ ਸਬਾਨ ਕਰਕੇ ਨਹੀਂ ਬੋਲਦੇ ਅੱਜ ਕੱਲ ਉਹਨਾਂ ਨੂੰ ਮੋਨੀ ਜੀ ਮਹਾਰਾਜ ਕਰਕੇ ਕਹਿੰਦੇ ਨੇ ਬਈ ਨਹੀਂ ਬੋਲਦੇ ਮੋਨੀ ਨੇ ਚੁੱਪ ਕਰ ਗਏ ਔਰ ਅਕਸਰ ਐਸਾ ਦੇਖਿਆ ਗਿਆ ਹੈ ਇਧਰ ਜ਼ਬਾਨ ਨੇ ਮੋਨ ਧਾਰਨ ਕੀਤਾ ਹੈ ਇਦਰ ਮਨ ਪਹਿਲੇ ਨਾਲੋਂ ਵੀ ਜ਼ਿਆਦਾ ਬੋਲਣ ਲੱਗ ਪੈਂਦਾ ਹੈ ਕਿਉਂਕਿ ਜ਼ਬਾਨ ਦੇ ਬੋਲਣ ਨਾਲ ਜਿਹੜੀ ਸ਼ਕਤੀ ਕੁਝ ਬਾਹਰ ਜਾਂਦੀ ਸੀ ਉਹ ਵੀ ਸਾਰੀ ਮਨ ਨੂੰ ਮਿਲ ਗਈ ਤਾਂ ਮਨ ਬਹੁਤ ਬੋਲਦਾ ਹੈ ਮੌਨੀਆਂ ਦੇ ਮਨ ਜਿੰਨੇ ਕਲਪੇ ਹੋਏ ਹੁੰਦੇ ਨੇ ਉਤਨੇ ਉਹਨਾਂ ਦੇ ਨਹੀਂ ਆਉਂਦੇ ਗੁਸਤਾਖੀ ਨਾਲ ਜਿਹੜੇ ਕੁਝ ਬੋਲ ਲੈਂਦੇ ਨੇ ਅਗਰ ਸਾਰਥਿਕ ਬੋਲ ਲੈਂਦੇ ਨੇ ਮਨ ਇਸ ਤਰੀਕੇ ਨਾਲ ਅਗਰ ਛੁਪ ਕਰ ਸਕਦਾ ਕਿ ਸਿਰਫ ਜ਼ਬਾਨ ਨੂੰ ਚੁੱਪ ਕਰੋ ਤੇ ਮਨ ਚੁੱਪ ਕਰ ਜਾਏਗਾ ਤੇ ਜੈਸੇ ਮਨ ਚੁੱਪ ਕਰੇਗਾ ਉਹ ਪ੍ਰਮਾਤਮਾ ਦਾ ਨਾਦ ਜੋ ਬ੍ਰਹਿਮੰਡ ਦੇ ਵਿੱਚ ਗੂੰਜ ਰਿਹਾ ਹੈ ਇਹ ਵਿਗਿਆਨ ਦੀ ਪਕੜ ਦੇ ਵਿੱਚ ਨਹੀਂ ਆਇਆ ਵਿਗਿਆਨ ਪਦਾਰਥ ਨੂੰ ਤੋੜਦਾ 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 ਜਿਸ ਬਾਰੀਕ ਦਸ਼ਾ ਦੇ ਵਿੱਚ ਪਹੁੰਚਿਆ ਉਹ ਪਰਮਾਣੂ ਤੱਕ ਪਹੁੰਚਿਆ ਇਸ ਤੋਂ ਅੱਗੇ ਨਹੀਂ ਜਾ ਸਕਿਆ ਜੋ ਪਦਾਰਤ ਦਾ ਸਭ ਤੋਂ ਸੂਖਸ਼ਮ ਰੂਪ ਵਿਗਿਆਨ ਵੀ ਪਕੜਦੇ ਚਾਹਿਆ ਹੈ ਸੈਂਟਿਸਟ ਵੀ ਪਕੜਦੇ ਚਾਹਿਆ ਉਹ ਤੇ ਪਰਮਾਣੂ ਆਪਣੇ ਮਨ ਦੀ ਖੋਜ ਕਰਦਿਆਂ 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 ਇੱਕ ਸਾਧਕ ਪਹੁੰਚਿਆ ਪ੍ਰਮਾਤਮਾ ਤੱਕ ਔਰ ਉਸ ਤੋਂ ਅੱਗੇ ਕੁਝ ਵੀ ਨਹੀਂ ਇੱਕ ਨੂੰ ਅਖੀਰ ਦੇ ਚ ਹੱਥ 'ਚ ਆਏ ਨੇ ਕਿ ਪਰਮਾਣੂ ਇਕ ਨੂੰ ਅਖੀਰ ਦਿਸਿਆ ਪ੍ਰਮਾਤਮਾ ਇਕ ਨੂੰ ਅਸੀਂ ਸਾਇੰਟਿਸਟ ਕਹਿੰਦੇ ਆਂ ਇਕ ਨੂੰ ਅਸੀਂ ਸੰਤ ਕਹਿੰਦੇ ਆਂ ਖੋਜ ਦੋਹਾ ਦੀ ਮਹਾਨ ਹੈ ਕਿਉਂਕਿ ਹਰ ਮਨੁੱਖ ਪਦਾਰਥ ਨੂੰ ਤੋੜ ਕੇ ਤੇ ਪ੍ਰਵਾਹ ਪਦਾਰਥ ਦੇ ਚ ਵੀ ਪ੍ਰਵੇਸ਼ ਨਹੀਂ ਕਰ ਸਕਦਾ ਹਰ ਇੱਕ ਬੰਦਾ ਆਈਨਸਟਾਈਨ ਥੋੜੀ ਬਣ ਸਕਦਾ ਹੈ ਗਣਿਤ ਵਿੱਦਿਆ ਦਾ ਇਤਨਾ ਵੱਡਾ ਮਾਹਿਰ ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ ਬਹੁਤ ਲੰਮ ਲੰਮ ਕਹਾਵਾ ਪਦਾਰਥ ਦੇ ਤਹਿ ਦੇ ਵਿੱਚ ਪ੍ਰਵੇਸ਼ ਕਰਕੇ ਪਦਾਰਥ ਨੂੰ ਤੋੜਦੇ ਹਾਂ ਤੋੜਦੇ ਹਾਂ ਵਿਗਿਆਨ ਇੱਕ ਥਾਂ ਤੇ ਰੁਕਿਆ ਹੈ ਅਣੂ ਤੱਕ ਪਹੁੰਚਿਆ ਹੈ ਪਰਮਾਣੂ ਤੱਕ ਪਹੁੰਚਿਆ ਹੈ ਆਪਣੇ ਮਨ ਨੂੰ ਮਾਰਦੇ ਹਾਂ ਮਾਰਦੇ ਹਾਂ ਤੋੜਦੇ ਹਾਂ ਤੋੜਦੇ ਹਾਂ ਮਿਟਾਉਂਦੇ ਹਾਂ ਮਿਟਾਉਂਦੇ ਹਾਂ ਇਕ ਸਾਧਕ ਇਕ ਧਿਆਨੀ ਇਕ ਅਭਿਆਸੀ ਪਰਮਾਤਮਾ ਤੱਕ ਪਹੁੰਚੇ ਉਸ ਦੀ ਵੀ ਬੜੀ ਲੰਬੀ ਯਾਤਰਾ ਹੈ ਉਸ ਦੀ ਵੀ ਬੜੀ ਗਹਿਰੀ ਖੋਜ ਹੈ ਉਸ ਦੀ ਵੀ ਬਹੁਤ ਵੱਡੀ ਤਪੱਸਿਆ ਹੈ ਪਰ ਸ਼ਾਇਦ ਐਸੀ ਖੋਜ ਜੋ ਦੁਨੀਆਂ ਦੇ ਚੇਸਤਾਂ ਦੀ ਹੋਰ ਕੋਈ ਖੋਜ ਨਹੀਂ ਹੈ ਔਰ ਇਸ ਖੋਜ ਦੇ ਜਿਤਨੀ ਪੀੜਾ ਵਿੱਚੋਂ ਇਕ ਅਭਿਆਸੀ ਲੰਘਦਾ ਹੈ ਸ਼ਾਇਦ ਹੀ ਕੋਈ ਲੰਘਦਾ ਹੋਵੇ ਇਸ ਨੂੰ ਲੰਗਵੇ ਨੇ ਬਾਕੀ ਵੀ ਪੀੜਾ ਦੇ ਚਾਹ ਔਰ ਪੀੜਾ ਤੜਪਾਏਗੀ ਪੀੜਾ ਰੁਲਾਏਗੀ لازمی ਇਤਨੀ ਮਹਿਰਜ਼ ਕਰਾਂ ਪੀੜਾ ਪੁਰਸ਼ ਨੂੰ ਵੀ ਰੁਲਾਉਂਦੀ ਹੈ ਇਸਤਰੀ ਨੂੰ ਵੀ ਰੁਲਾਉਂਦੀ ਹੈ ਜੋ ਅਨੁਭਵ ਦੇ ਚ ਗਲ ਆਈਏ ਇਸਤਰੀ ਛੇਤੀ ਰੋ ਲੈਂਦੀ ਹੈ ਪੁਰਸ਼ ਹੰਝੂਆਂ ਨੂੰ ਪੀ ਲੈਂਦਾ ਇਸ ਵਾਸਤੇ ਆંકੜੇ ਨੇ ਮਨੋਵਿਗਿਆਨੀਆਂ ਦੇ ਜਿੰਨੇ ਪੁਰਸ਼ پاگل ਆਉਂਦੇ ਨੇ ਇਤਨੀਆਂ ਇਸਤਰੀਆਂ پاگل ਨਹੀਂ ਆਉਂਦੀਆਂ ਕਾਰਨ ਇੱਕ ਗੁਬਾਰ ਸੀ ਰੋਪੀਆਂ ਅੰਜੂਆਂ ਦੇ ਰਾਹੀਂ ਪੀੜਾ ਨਿਕਲ ਗਈ ਮਨ ਹੌਲਾ ਹੋ ਗਿਆ ਹਲਕਾ ਹੋ ਗਿਆ پاگل ਹੋਣ ਦੀ ਘੱਟ ਸੰਭਾਵਨਾ ਰਹਿੰਦੀ ਹੈ ਰੋਜ਼ ਰੋਜ਼ ਪੁਰਸ਼ ਹੰਝੂ ਪੀਂਦਾ ਜਾ ਰਿਹਾ ਹੈ ਸ਼ਰਮ ਦਾ ਮਾਰਾ ਕਿਉਂ ਅਗਰ ਰੋਵੇ ਕਹਿੰਦੇ ਕਿ ਜਨਾਨੀਆਂ ਦੀ ਤਰ੍ਹਾਂ ਰੋ ਰਿਹਾ ਪਰ ਕੌਣ ਦੱਸੇ ਅੱਖਾਂ ਦੇ ਵਿੱਚ ਦੋਹਾਂ ਦੇ ਪ੍ਰਮਾਤਮਾ ਨੇ ਹੰਝੂ ਪਾਏ ਨੇ ਉਸੇ ਤਰ੍ਹਾਂ ਦੇ ਪਾਏ ਨੇ ਇੱਕ ਭਾਵਨਾ ਦੇ ਵੇਖ ਦੇ ਚ ਆ ਕੇ ਪੀੜਾ ਦੇ ਚ ਤੇ ਪੀੜਾ ਵੀ છોੜੇ ਦੀ ਆਉਂਦੀ ਹੈ ਕੁਝ ਵੀ ਹੋਵੇ ਧਨ ਦਾ ਵਿਛੋੜਾ ਪਰਿਵਾਰ ਦਾ ਵਿਛੋੜਾ ਵਤਨ ਦਾ ਵਿਛੋੜਾ ਸਿਹਤ ਦਾ ਵਿਛੋੜਾ ਇੱਜ਼ਤ ਮਾਨ ਮਰਿਆਦਾ ਦਾ ਵਿਛੋੜਾ ਕੁਝ ਵੀ ਵਿਛੜੇ ਪੀੜਾ ਹੈ ਤੇ ਪੀੜਾ ਰੁਲਾਉਂਦੀ ਹੈ ਇਸ ਤਰੀ ਰੋ ਲੈਂਦੀ ਹੈ ਪੁਰਸ਼ ਅੰਜੂ ਪੀ ਲੈਂਦਾ ਇਸ ਦੇ ਕੁਲ ਹੰਜੂ ਬਹੁਤ ਇਕੱਠੇ ਹੋ ਜਾਂਦੇ ਨੇ ਅੰਦਰ ਇੱਕ ਦਿਨ ਪਾਗਲ ਹੋ ਜਾਂਦਾ ਹੈ ਪਾਗਲ ਪਣ ਦਾ ਮਤਲਬ ਕੀ ਹੈ ਇਨੇ ਸਾਰੇ ਹੰਝੂ ਅੰਦਰ ਜਜ਼ਬ ਕਰ ਲਏ ਹੈ ਭਗਤ ਵੀ ਰੋ ਪੈਂਦੇ ਨੇ ਇਹਨਾਂ ਕੋਲ ਬੜਾ ਵੱਡਾ ਵਿਛੋੜਾ ਹੈ ਪ੍ਰਮਾਤਮਾ ਦਾ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ ਮੈ ਨੀਰ ਵਹੇ ਵਹ ਚੱਲੇ ਜੀਉ ਇਹ ਹੰਝੂ ਪਤਨਿ ਕਿਤਨੇ ਜਨਮਾਂ ਦੇ ਪਾਪਾਂ ਨੂੰ ਧੋ ਕੇ ਪਰੇ ਸੁੱਟ ਦਿੰਦੇ ਨੇ ਕਿਤਨੀ ਦਫਾ ਜਪਜੀ ਸਾਹਿਬ ਪੜਿਆ ਸੀ ਕਿਤਨਾ ਦਾਨ ਕੀਤਾ ਸੀ ਕਿਤਨੀ ਸੇਵਾ ਕੀਤੀ ਸੀ ਹਿਰਦੇ ਦੇ ਗੁਬਾਰ ਨਹੀਂ ਧੁੱਲੇ ਸੰ ਗੁਨਾਹ ਨਹੀਂ ਧੁੱਲੇ ਸੰ ਵਾਹਿਗੁਰੂ ਵਾਹਿਗੁਰੂ ਕਰਦੇ ਆਇਆ ਵਾਹਿਗੁਰੂ ਦਾ ਵਿਛੋੜਾ ਮਹਿਸੂਸ ਹੋਇਆ ਚੀਖ ਨਿਕਲ ਗਈ ਰੁਦਨ ਨਿਕਲ ਪਿਆ धुल गए गुनाह धुल गए पाप लखा करोना दे दान ने गुनाह नहीं धोए सन पता नहीं कितने जब तप ने पाप नहीं धोते सन पाप धुल गए ने एडी पहचान किस तरह होवेगी ये भी मैं अर्ज कर दे अगर कीते हुए पाप चेते आ रहे ने नहीं धुलए मौजूद ने अंदर पए ने ताई ते याद आ रहे ने ਕੀਤੀਆਂ ਜਾਂ ਗਲਤੀਆਂ ਨਹੀਂ ਮਿਟੀਆਂ ਸਬੂਤ ਕੀ ਅਗਰ ਯਾਦ ਆ ਰਹੀਆਂ ਨੇ ਤਾਂ ਨਹੀਂ ਮਿਟੀਆਂ ਅਗਰ ਗੁਨਾਹ ਕੀਤੇ ਯਾਦ ਆ ਰਹੇ ਨੇ ਤਾਂ ਨਹੀਂ ਧੁਲੇ ਮੌਜੂਦ ਨੇ ਅਜੇ ਨਹੀਂ ਮਿਟੇ ਜਿਸ ਦਿਨ ਰੱਬ ਵੀ ਛੋੜੇ ਦੀ ਪੀੜਾ ਮਨੁੱਖ ਨੂੰ ਤੜਪਾਂਦੀ ਹੈ ਔਰ ਉਸੇ ਤੜਪਣ ਦੇ ਚ ਇਹ ਹੰਜੂ ਨਿਕਲਦੇ ਨੇ ਇਹ ਗੁਨਾਹ ਧੁੱਲ ਜਾਂਦੇ ਨੇ ਮਨ ਹੌਲਾ ਹੋ ਜਾਂਦਾ ਹੈ ਹਲਕਾ ਹੋ ਜਾਂਦਾ ਹੈ ਪਾਣੀ ਜਿਵੇਂ ਬਾਰ ਸਾਰੀ ਧੁਲਾਈ ਦੇ ਕੰਮ ਦੇ ਚੱਸੀ ਵਰਤਦੇ ਆ ਯਕੀਨ ਜਾਨੋ ਹਿਰਦੇ ਦੀ ਧੁਲਾਈ ਇਸ ਤਰ੍ਹਾਂ ਹੁੰਦੀ ਹੈ ਬਸ਼ਰ ਤੇ ਪ੍ਰਮਾਤਮਾ ਦੇ ਛੋੜੇ ਚ ਇਹ ਹੰਜੂ ਨਿਕਲਣ ਪਦਾਰਥਾਂ ਦੇ ਵਿਛੋੜੇ ਚ ਇਹ ਨਿਕਲੇ ਨੇ پاگلਪਣੇ ਤੋਂ ਬਚ ਜਾਏਗਾ ਨਹੀਂ ਹੋਵੇਗਾ ਹਿਰਦਾ ਫਿਰ ਵੀ ਹੌਲਾ ਹੋ ਜਾਏਗਾ ਪਰ ਹੰਜੂ ਪੀਂਦਾ ਗਿਆ ਪੀਂਦਾ ਗਿਆ ਪਰਿਵਾਰ ਵਿਛੜਿਆ ਹੰਜੂ ਪੀ ਲੈਨੇ ਮੇਰੇ ਸਾਹਮਣੇ ਪਤਾ ਨਹੀਂ ਕਿਤਨੇ ਆਖਿਆ ਦੇਖੋ ਬਰਾਦਾ ਵੀ ਛੋੜਾ ਹੋਇਆ ਫਲਾਣਾ ਰੋਇਆ ਹੀ ਨਹੀਂ ਪੁੱਤਰ ਦਾ ਵੀ ਛੋੜਾ ਹੋਇਆ ਫਲਾਣਾ ਰੋਇਆ ਹੀ ਨਹੀਂ ਮੈਂ ਕਿ ਝੂਠਾ ਮੰਨ ਦੇ ਰਹੇ ਸੀ ਗਲਤ ਮੰਨ ਦੇ ਰਹੇ ਹਾਂ ਸ਼ਾਇਦ ਰੋ ਲੈਂਦਾ ਤੇ ਇਸ ਦੇ ਅੰਦਰ ਇਤਨਾ ਗੁਬਾਰ ਨਹੀਂ ਹੋਣਾ ਸੀ ਤਾਂ ਮੈਂ ਫਿਰ ਅਰਜ਼ ਕਰਾਂ ਛੋਟੀ ਜਿਹੀ ਪੀੜਾ ਛੋਟਾ ਜਿਹਾ ਵਿਛੋੜਾ ਇਸ ਤਿਹਨੁ ਚੇਤੀਰ ਉਲਾ ਦਿੰਦਾ ਹੈ ਪਾਗਲਪਣੇ ਤੋਂ ਬਚ ਜਾਂਦੀ ਹੈ। ਪੁਰਸ਼ਾਂ ਜੋ ਪੀ ਲੈਂਦਾ ਹੈ ਤਣਾਉ ਗਰਸਤ ਰਹਿੰਦਾ ਹੈ। ਭਗਤ ਦੇ ਅੰਦਰੋਂ ਵੀ ਕਰੋਣਾ ਨਿਕਲਦਾ ਹੈ। ਉਹ ਹੈ ਪ੍ਰਮਾਤਮਾ ਦਾ ਵਿਛੋੜਾ। ਹੋ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ ਮੈ ਨੀਰ ਵਹਿ ਵਹਿ ਚੱਲੇ ਜਿਓ। ਧੰਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਇੱਥੇ ਤੱਕ ਕਹਿੰਦੇ ਨੇ। ਮੈਂ ਰੋਂ ਰਵੰਦੀ ਸਭ ਜਗ ਰੁਨਾ ਰੁੰਨੇ ਵਣੋਂ ਪੰਖੇਰੂ ਇਕ ਨਾ ਰੋਣਾ ਮੇਰੇ ਤਨ ਕਾ ਬਿਰਹਾ ਜਿਨਹੋਂ ਪਿਰੋਂ ਵਿਛੋੜੀ ਅੱਖਾਂ ਤੇ ਮੇਰੀਆਂ ਵੀ ਰੋ ਪਈਆਂ ਗੁਰੂ ਨਾਨਕ ਮੈਨੂੰ ਰੋਂਦਾ ਦੇਖ ਕੇ ਪੰਛੀ ਵੀ ਰੋ ਪੈ ਲੈ ਮੇਰੇ ਰੋਣੇ ਨੇ ਇਤਨਾ ਮੁਤਾਸਰ ਕੀਤਾ ਹੈ ਮੇਰੇ ਰੋਣੇ ਨੇ ਇਤਨਾ ਪ੍ਰਭਾਵਿਤ ਕੀਤਾ ਹੈ ਮੈਂ ਰੋਵੰਦੀ ਸਭ ਜਗ ਰੋਣਾ ਰੋਣੜੇ ਵਣੋਂ ਪੰਖੇ ਰੋ ਇਕ ਨਾ ਰੋਣਾ ਮੇਰੇ ਤਨ ਕਾ ਬਿਰਾਹਾ ਇਹ ਅੰਦਰ ਜੋ ਵਿਛੋੜਾ ਪ੍ਰਮਾਤਮਾ ਦਾ ਹੈ ਇਹ ਵਿਛੋੜਾ ਨਹੀਂ ਰੋਇਆ ਇੱਕ ਬਹੁਤ ਗਹਿਰੀ ਗੱਲ ਸਤਿਗੁਰੂ ਕਹਿ ਰਹੇ ਨੇ ਜਿਸ ਦਿਨ ਵਿਛੋੜਾ ਰੋ ਪੈਂਦਾ ਹੈ ਮਿਲਾਪ ਹੋ ਜਾਂਦਾ ਵਿਛੋੜਾ ਖਤਮ ਵਿਛੋੜੇ ਤੋਂ ਇੱਕ ਪੀੜਾ ਆਇ ਉਹ ਪੀੜਾ ਰੋਣ ਤੇ ਮਜਬੂਰ ਬਈ ਕਰਦੀ ਹੈ ਅਜੇ ਵਿਛੋੜਾ ਨਹੀਂ ਰੋਇਆ ਇਹ ਵੀ ਮੈਂ ਅਰਜ਼ ਕਰਦੇ ਆਂ ਗਹਿਰਾਈ ਵਿੱਚ ਕਿਸੇ ਦਿਨ ਮਹਿਸੂਸ ਹੋਵੇਗਾ ਜ਼ਰੂਰ ਇਧਰ ਵਿਛੋੜਾ ਰੋਇਆ ਹੈ ਇਧਰ ਮਿਲਪ ਹੋ ਗਿਆ ਇਕ ਨਾ ਰੋਣਾ ਮੇਰੇ ਤਨ ਕਾ ਵਿਰਹਾ ਜਿਨਹੋਂ ਪਰੋਂ ਵਿਛੋੜੀ ਵਿਛੋੜੇ ਕਰਕੇ ਤੇ ਮੈਂ ਰੋਇਆ ਪਰ ਜਿਸ ਹਿਰਦੇ ਨੂੰ ਇਹ ਵੀ ਛੋੜਾ ਮਹਿਸੂਸ ਹੋ ਰਿਹਾ ਵਿਛੋੜਾ ਨਹੀਂ ਰੋਇਆ ਇਹ ਮੌਜੂਦ ਹੈ ਇਹ ਬੈਠਾ ਹੈ ਜੇ ਇਹ ਨਹੀਂ ਮਿਟਿਆ ਇਹ ਨਹੀਂ ਰੋਇਆ ਤਾਂ ਖੈਰ ਅਵਸਥਾਵਾਂ ਨੇ ਧੰਗੁਰ ਨਾਨਕ ਦੇਵ ਜੀ ਮਹਾਰਾਜ ਦੀ ਨੇ ਬਕਾਇਦਾ ਸਪਸ਼ਟ ਕਰ ਦਿੱਤਾ ਆਪ ਕਹਿੰਦੇ ਨਾ ਮੈਂ ਰਵੰਦੀ ਸਭ ਜਗ ਰੁਣਾ ਰੋਣੜੇ ਵਣੋਂ ਪੰਖੇਰੂ ਇਕ ਨਾ ਰੋਣਾ ਮੇਰੇ ਤਨ ਕਾ ਬਿਰਾ ਜਿਨ ਹੋਂ ਪਿਰੋਂ ਵਿਛੋੜੀ ਭਾਈ ਸਾਹਿਬ ਬਾਈ ਨੰਦ ਲਾਲ ਤੇ ਇਸ ਨੂੰ ਹੋਰ ਇੱਕ ਆਲਮਾ ਨ ਰੰਗਤ ਦੇਂਦੇ ਨੇ ਉਹ ਵੀ ਕਹਦੇ ਆਂ ਤੇ ਅੱਗੇ ਚਲਾ ਸਾਖੇ ਉਮੀਦ ਆਸ਼ਿਕ ਹਰ ਗਿਜ਼ ਸਮਰ ਨਾ ਗਈ ਰਤ ਐ ਪ੍ਰੇਮੀ ਤੂੰ ਆਸਾ ਦਾ ਬੂਟਾ ਲਾਇਆ उम्मीद का बूटा लाया मिलाप का फल नहीं लगेगा कतई नहीं लगेगा हम भाई साहब भाई नंद लाल जैसे पुरुष तो असी असीस मंगी है आशीर्वाद मंगी है की कह रहे हो तीस की आख रहे हो जो उम्मीद करके गुरुद्वारे आया मिलाप नहीं आएगा ਇਹ ਜੋ ਉਮੀਦ ਕਰਕੇ ਬਾਣੀ ਪੜਦੇ ਪਿਆ ਮਿਲਾਪ ਨਹੀਂ ਹੋਵੇਗਾ ਇਹ ਜੋ ਉਮੀਦ ਨੂੰ ਮੁਖ ਰੱਖ ਕੇ ਸੇਵਾ ਪੈ ਕਰਦੇ ਆਂ ਦਾਨ ਪੁੰਨ ਪੈ ਕਰਦੇ ਆਂ ਮਿਲਾਪ ਨਹੀਂ ਹੋਵੇਗਾ ਭਾਈ ਸੱਭ ਕਹਿੰਦੇ ਨਹੀਂ ਹੋਵੇਗਾ ਚੋ ਨਹੀਂ ਹੋਵੇਗਾ ਸਾਖੇ ਉਮੀਦ ਆਸ਼ਿਕ ਹਰ ਗਿਸ ਸਮਰ ਨਗੀਰਤ ਫਲ ਨੂੰ ਪਰਸ਼ੀਨ ਦੇਚ ਅਰਬੀ ਦੇਚ ਅ ਪਸ਼ੋਦੈ ਕੰਧਾਰੀ ਬਾਸ਼ਾ ਚ ਸਮਰ ਕਹਿੰਦੇ ਨੇ ਸਮਰ ਫਲ ਹਰ ਕਿਸ ਸਮਰ ਨਾ ਗਈ ਸਬਰ ਨਹੀਂ ਲੱਗੇਗਾ ਫਲ ਨਹੀਂ ਲੱਗੇਗਾ ਕਿਉਂ ਕਾਰਨ ਅਜ਼ਾਬ ਅਸ਼ਕੇ ਮੈ ਜਗਾ ਤਾ ਸਬਰ ਸਤਰ ਨਾ ਬਾਸ਼ਦ ਤੂੰ ਉਮੀਦ ਦੇ ਬੂਟੇ ਨੂੰ ਸਿੰਜਿਆ ਨਹੀਂ ਪਾਣੀ ਨਹੀਂ ਪਾਇਆ ਫਲ ਕਿੱਥੇ ਤੇ ਭਾਈ ਸਾਹਿਬ ਕੋਲ ਪੁੱਛੀਏ ਜੋ ਉਮੀਦ ਦਾ ਬੂਟਾ ਹੈ ਆਸਾ ਦਾ ਬੂਟਾ ਹੈ ਉਮੀਦ ਰੱਖਦੇ ਪਿਆ ਮਿਲਾਪ ਹੋਵੇਗਾ ਇਸ ਬੂਟੇ 'ਚ ਕਿਹੜਾ ਪਾਣੀ ਪਾਈਏ ਅਜ਼ਆਬ-ਏ-ਅਸ਼ਕੇ ਮੈਜਗਾ ਅੱਖਾਂ ਦੀ ਜੋ ਦੋ ਪੁਤਲੀਆਂ ਨੇ ਇਹਨਾਂ ਨੂੰ ਪਰਸ਼ੀਨ ਦੇ 'ਚ ਮੈਜਗਾ ਕਹਿੰਦੇ ਨੇ ਅਜ਼ਆਬ ਅਸ਼ਕੇ ਮੈ ਜਗਾ ਤਾਂ ਸਬਜ਼ ਤਰਨਾ ਵਾਸ਼ਦ ਜਿਤਨੇ ਚਿਰ ਤੱਕ ਦੋ ਪਲਕਾਂ ਦਾ ਪਾਣੀ ਤੂੰ ਉਮੀਦ ਦੇ ਬੂਟੇ ਦੇ ਚ ਰਜ ਕੇ ਨਹੀਂ ਪਾੰਦਾ ਮਿਲਾਪ ਦਾ ਫਲ ਕਿੱਥੇ ਰੋਇਆ ਹੋਵੇਗਾ ਪੁੱਤਰਾਂ ਦੀ ਖਾਤਰ ਮਿੱਤਰਾਂ ਦੀ ਖਾਤਰ ਪਤਨੀ ਦੀ ਖਾਤਰ ਪਤੀ ਦੀ ਖਾਤਰ ਪਰਾਵਾਂ ਦੀ ਕਾਦਰ, ਧਨ ਸੰਪਦਾ ਦੀ ਖਾਤਰ, ਮਾਣ ਮਰਿਆਦਾ ਦੀ ਖਾਤਰ, ਸਤਾ ਦੀ ਖਾਤਰ, ਪ੍ਰਭਤਾ ਦੀ ਖਾਤਰ, ਤੂੰ ਪ੍ਰਭੂ ਦੀ ਖਾਤਰ ਕਦੋਂ ਰੋ ਰਿਆ ਹੈਂ? ਰੋਇਆ ਹੀ ਨਹੀਂ। ਇਤਨੀ ਗਹਿਰੀ ਪੀੜਾ ਤੜਪਾ ਦਿੰਦੀ ਹੈ। ਇਸ ਵਾਸਤੇ ਮਹਾਤਮਾ ਬੁੱਧ ਤੇ ਕਹਿੰਦੇ ਸਨ, ਸਿਆਣੀਆਂ ਮਾਂ ਜੋ ਬੱਚੇ ਦਾ ਰੋਣਾ ਹੀ ਸੁਣ ਲੈਂਦੀ ਏ, ਬੱਚਾ ਹੋਰ ਕੀ ਬੋਲੇ? बच्चे ਦਾ ਬੋਲਣਾ ਰੋਣਾ ਹੀ ਹੈ। ਔਰ ਸਭ ਸਮਝ ਜਾਂਦੀ ਹੈ। ਭੁੱਖ ਹੈ। ਇਹਨੂੰ ਦੁੱਧ ਪਿਲਾਣਾ ਹੈ। ਕੋਈ ਲੋੜ ਹੈ, ਕੋਈ ਤਕਲੀਫ ਹੈ। ਬੱਚੇ ਦੇ ਰੋਣੇ ਨੂੰ ਜੇ ਮਾਂ ਜਾਣਦੀ ਨਹੀਂ, ਸਮਝਦੀ ਨਹੀਂ, ਸ਼ਾਇਦ ਮਾਂ ਹੋਣ ਦਾ ਮਾਣ ਫਿਰ ਇਸ ਦੇ ਕੋਲ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਆਂ। ਮਨੋਵਿਗਿਆਨਕ ਤੇ ਇਤਨਾ ਕਹਿੰਦੇ ਨੇ ਕਿ ਤੂਫਾਨ ਆਇਆ ਹੋਵੇ ਬੱਦਲ ਗਰਜਦੇ ਪੈਵਨ ਜ਼ੋਰ ਦੀ ਬਾਰਿਸ਼ ਦੀ ਆਵਾਜ਼ ਹੋਵੇ ਬਾਰ ਬੜੀ ਖੜਾਕ ਹੋਵੇ ਮਾਂ ਦੀ ਅੱਖ ਨਹੀਂ ਖੁੱਲਦੀ ਪਰ ਮਧਮ ਜਿਹੀ ਆਵਾਜ਼ ਦੇਚ ਮਾਸੂਮ ਬੱਚਾ ਕਿਧਰੇ ਰੋ ਪਿਆ ਅੱਖ ਖੁੱਲ ਜਾਂਦੀ ਹੈ ਅਚੇਤਨ ਵਿੱਚ ਕਿਧਰੇ ਇਸ ਦਾ ਧਿਆਨ ਬੱਚੇ ਦੀ ਤਰਫ ਹੈ ਵਰਨਾ ਬਦਲਾਂ ਦੀ ਗਰਜਿਤ ਨਾ ਇਸ ਦੀ ਅੱਖ ਨਹੀਂ ਖੁੱਲੀ ਪਵਨ ਦੀ ਸ਼ਾਂਸ਼ਾਂ ਕਰਕੇ ਬਾਹਰ ਦੇ ਖੜਾਕ ਕਰਕੇ ਇਸ ਦੀ ਅੱਖ ਨਹੀਂ ਖੁੱਲੀ ਮੱਧਮ ਜਿਹੀ ਆਵਾਜ਼ ਦੇ ਵਿੱਚ ਕਿ ਬੱਚਾ ਰੋਇਆ ਅੱਖ ਖੁੱਲ ਗਈ ਹੈ ਤੇ ਜੇ ਮਾਂ ਦੇ ਕੋਲ ਅਚੇਤਨ ਮਨ ਦੇ ਵਿੱਚ ਵੀ ਇਤਨੀ ਸਿਆਣਪ ਹੈ ਤੇ ਰੱਬ ਤੇ ਬੜਾ ਸਹਣਾ ਹੈ ਰੋਣਾ ਸੁਣ ਲੈਂਦਾ ਨਹੀਂ ਤੇਰੇ ਕੋਲ ਕੋਈ ਮੰਜੇ ਹੋਏ ਸ਼ਬਦ ਜਿਸ ਦਿਨ ਰੱਬ ਦਾ ਵਿਛੋੜਾ ਉਸਦੇ ਮੰਤਰ ਦੇ ਜਾਪ ਦੇ ਰਾਹੀ ਮਹਿਸੂਸ ਹੁੰਦਾ ਹੈ ਫਿਰਦਾ ਰੋ ਪੈਂਦਾ ਹੈ ਪ੍ਰਭੂ ਸਮਝ ਜਾਂਦਾ ਹੈ ਕਿਸੇ ਨੂੰ ਸਮਝਦਾ ਹੈ ਇਹੀ ਕਾਰਨ ਹੈ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਦਾ ਬੜਾ ਭਾਰੀ ਜ਼ਿਕਰ ਹੈ ਔਰ ਬਾਬੇ ਫਰੀਦ ਨੇ ਤੇ ਆਪਣੇ ਸਾਰੇ ਸ਼ਲੋਕਾਂ ਵਿੱਚ ਇੰਜ ਕਹਿ ਲਈਏ ਖੁਦਾ ਦੇ ਅੱਗੋਂ ਆਪਣਾ ਰੋਣਾ ਹੀ ਰੱਖ ਦਿੰਦਾ ਕੋਈ ਹੋਰ ਮੈਨੂੰ ਕੁਝ ਨਹੀਂ ਆਉਂਦਾ चिंत खटौला वाण दुख बिरै विचਾਵण ले ए हमारा जीवना तु साहिब सच्चे वे आ वेख लेब साडे कोल ले ए ही है असि इस तरह जी रहे असि इस तरह जिंदगी बसर कर रहे जिंदगी बसर कर रहे जिंदगी